ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀਆਂ ਤੇ ਦੋ ਤੁਹਾਨੂੰ HF ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਆ ਮੀਨੀ ਝੋਟੀ ਤੁਹਾਨੂੰ ਦਿਖਾਉਣੀ, ਕਾਫੀ ਕਮਾਲ ਦੀ ਆ ਜਿਹੜੀ। ਸਰਬਜੀਤ ਵੀਰ ਨਾਲ ਹੁਣ ਗੱਲਬਾਤ ਕਰਦੇ ਆ ਤੇ ਇਹਨਾਂ ਬਾਰੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਬਾਬੇ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਬਟਾਲੇ ਦੇ ਬਿਲਕੁਲ ਲਾਗੇ ਹੀ ਹੈ ਹਨਾ?
ਬਟਾਲੇ ਦੇ ਨਾਲ ਹੀ ਪਿੰਡ ਆ ਭਾਜੀ, ਜਲੰਧਰ ਰੋਡ ਤੇ ਆਪਣਾ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7717641509।
ਠੀਕ ਹੈ।
ਹਾਂਜੀ।
ਤੇ ਉਦਣ ਵਾਲਾ ਵੇਖ ਗਿਆ ਮਾਲ ਫਿਰ?
ਉਦਣ ਵਾਲਾ ਤੇ 2 ਘੰਟੇ ਹੀ ਭਾਈ ਮਾਲ ਵੇਚ ਗਿਆ।
ਕਿੰਨੇ ਕੁ ਆਏ ਉਦਣ ਫੋਨ?
ਮਤਲਬ ਅੱਜ ਤੱਕ ਵੀ ਫੋਨ ਆਉਣ ਡੇ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਠੀਕ ਹੈ, ਚੰਗੀ ਰੌਣਕ ਲੱਗੀ ਕਿ?
ਬੜੀ ਰੌਣਕ ਲੱਗੀ ਵੀਰ ਜੀ।
ਤੇ ਆ ਵੈੜ ਸੂਪੇ ਲੱਗੀ ਜੇ ਫਿਰ?
ਵੈੜ ਸੂਪਣ ਲੱਗੀ ਵੀਰ ਜੀ।
ਸੂਆ ਪਹਿਲਾਂ ਹੀ?
ਹਾਂ, ਪਹਿਲਾ ਸੂਆ ਜੇ, ਫਾਰਮ ਦੀ ਵੱਛੀ ਵੀਰ ਜੀ।
ਠੀਕ ਹੈ, ਕਾਫੀ ਖੂਬਸੂਰਤ ਆ। ਇੱਕ ਵਾਰੀ ਸੂਣ ਤੋਂ ਪਹਿਲਾਂ ਇਹਨੂੰ ਤੋੜ ਕੇ ਦਿਖਾ ਹੀ ਦਈਏ, ਫਿਰ ਆਪੇ ਰਮਾਨ ਨਾਲ ਸੂਪੂਗੀ।
ਬਹੁਤ
ਇੱਕ ਵਾਰੀ ਪਹਿਲਾਂ ਤੁਹਾਨੂੰ ਤੋੜ ਕੇ ਦਿਖਾ ਦਈਏ। ਬਾਕੀ ਰੱਸੀ ਨਾਲ ਥੋੜੀ ਜਿਹੀ ਆਦਤ ਨਹੀਂ ਇਹਨੂੰ, ਰੱਸੀ ਹੋਣੀ ਪਾਈ ਵੀਰ ਜੀ ਹੋਣੀ ਦੱਸਣ ਦੇ। ਉਹਦੇ ਸਦੇ ਖੁਰੀਆਂ ਜਿਹੜੀਆਂ ਇਹਦੀਆਂ ਬਾਹਰ ਆ ਗਈਆਂ ਵਾ। ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਹੀ ਦਈਏ, ਫਿਰ ਜਿਹੜਾ ਗਾਂ ਸੂਪੂਗੀ ਰਮਾਨ ਨਾਲ। ਹਾਂ, ਦੇਖ ਸਕਦੇ ਜੀ, ਚੰਗੀ ਤਿਆਰ ਹੈ।
ਠੰਡੀ ਸੀਲ ਵੀਰ ਜੀ, ਬਹੁਤ ਠੰਡੀ ਵੱਛੀ, ਭਾਵੇਂ ਇਦਾਂ ਦੋਵੇਂ ਬੰਨੇ ਬਹਿ ਜਾਓ, ਕੋਈ ਗੱਲ ਨਹੀਂ ਆ।
ਠੀਕ ਹੈ, ਠੀਕ ਹੈ ਜੀ,
ਥਾਣ ਥੂਣ ਫਿਰ ਕੱਡਾ ਵੇਖੋ, ਕੁਆਲਿਟੀ ਵਾਲਾ ਵੱਛੀ ਨੇ ਥਾਣ ਕੱਢਿਆ।
ਠੀਕ ਹੈ ਜੀ।
ਅਜੇ ਇੰਨੀ ਵੱਛੀ ਹੋਰ ਬਣਨੀ ਭਾਜੀ। ਆਉਣ ਤੋਰ,
ਅਜੇ ਸੂੰਦਿਆਂ ਸੂੰਦਿਆਂ ਹੋਰ ਤਿਆਰ ਹੋ ਜਾਣੀ ਆ ਜੀ, ਢਿੱਲਾਂ ਕੁਛ ਕੁ ਹੈਗੀਆਂ ਵਾ।
ਆਓ ਕੱਚੇ ਕਰ ਲਿਆ ਮੋੜ।
ਲੈ ਜਾਓ ਜੀ। ਬਾਕੀ ਚੰਗੇ ਰਿਕਾਰਡ ਵਾਲੀ ਵੈੜ ਆ ਜਿਹੜੀ, ਸੋਹਣੀ ਆ ਜਿਹੜੀ ਰੰਗ ਰੂਪ ਦੀ ਵੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ, ਭਲਾ ਵੀ ਹਵਾਨੇ ਤੇ ਹੈਗੀਆਂ ਵਾ। ਹੁਣ ਜਿਹੜਾ ਇਹਨੇ ਸੂਪ ਹੈ ਨਾ ਰਮਾਨ ਨਾਲ, ਉਸ ਤਰ੍ਹਾਂ ਕੱਦ ਵਜਨ ਦੀ ਵੀ ਜਿਹੜੀ ਚੰਗੀ ਆ।
ਖਿੱਚ ਖਿੱਚ।
ਹਾਂ, ਦੇਖ ਸਕਦੇ ਜੇ, ਕੱਦ ਵਜਨ ਦੀ ਵੀ ਚੰਗੀ ਆ।
ਥਾਣ ਵੇਖੋ ਕਿੱਡਾ ਕੁਆਲਿਟੀ ਵਾਲਾ ਵੱਛੀ ਨੇ ਕੱਢਿਆ ਜੀ।
ਤੇ ਆ ਥਣ ਵੀ ਤੁਹਾਨੂੰ ਦਿਖਾਈ ਦਈਏ ਲਾਗੇ ਤੋਂ ਇੱਕ ਵਾਰੀ ਫਿਰ ਤੋਂ। ਕਿੰਨਾ ਕੁ ਵੀਰ ਜੀ ਦੁੱਧ ਦੇ ਪਹਿਲੇ ਸੂਏ ਜਿਹੜਾ ਚਵਾਈ ਜਾਊਗੀ?
ਭਾਜੀ 30 ਪਲੱਸ ਜਾਊਗੀ ਵੱਛੀ, ਏਡੀ ਜ਼ਿਆਦੀ ਚੰਗੀ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਅੱਛਾ, 30 ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂ, ਫਾਰਮ ਤੋਂ 30 ਦੇ ਲਾਗੇ ਚਵਾਊਗੀ। ਫਾਰਮ ਤੋਂ ਵਹਿੜ ਲਈ ਆ, ਹਰ ਬੰਨੇ ਵੱਛੀ ਚੰਗੀ ਹੈ।
ਤੇ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਮਤਲਬ ਕਰਾਉਣ ਨੂੰ ਤਾਂ ਭਾਵੇਂ ਮੰਡੀ ਚੱਲ ਜਾਓ, 1.5-1.5 ਲੱਖ ਰੁਪਈਆ ਮੰਗਦੇ ਆ।
ਹਾਂਜੀ।
1.15 ਇਹਦਾ ਮੁੱਲ ਆ ਭਾਜੀ, 1.10 ਦੀ ਵੱਛੀ ਦੇਵਾਂਗੇ, 1.10 ਦੀ ਵੱਛੀ।
ਅੱਛਾ, 1.10 ਦੀ ਦੇ ਦੋਗੇ। ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂ, ਮਾਨਤਾਨ ਕਰਾਂਗੇ ਜਿਹੜੀ ਗੱਲ।
ਠੀਕ ਹੈ ਜੀ। ਬਾਕੀ ਵੀਡੀਓ ਦੇ ਵਿੱਚ ਇਹਨੇ ਸੂ ਪੈਣਾ, ਪਤਾ ਲੱਗ ਜਾਣਾ ਇਹਨੇ ਵੱਛਾ ਦਿੱਤਾ ਕਿ ਵੱਛੀ। ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀ ਵੇਖ ਕੇ ਪਸੰਦ ਕਰਕੇ ਖੜੇ ਜੀ।
ਮੈਂ ਇੰਨੀ ਠੰਡੀ ਸੀਲ ਹੈ, ਕੋਈ ਗੱਲ ਹੀ ਨਹੀਂ। ਹਾਂ,
ਠੀਕ ਹੈ ਜੀ, ਠੀਕ।
ਤੇ ਸੂ ਪਈ ਵੀਰ ਜੀ ਫਿਰ?
ਹਾਂਜੀ, ਸੂ ਪਈ ਵੀਰ ਜੀ, ਸੂ ਪਈ।
ਠੀਕ ਹੈ।
ਹਾਂ।
ਹਾਂ, ਦੇਖ ਸਕਦੇ ਸੂ ਪਈ ਆ, ਚੰਗੀ ਤਿਆਰ ਹੋਈ ਆ ਥੱਲੇ, ਪਹਿਲਾ ਹੀ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ ਆਹ ਦੇਖ ਸਕਦੇ ਜੇ, ਪੂਰਾ ਫਿਕਸ ਆਰਡਰ ਜਿਹੜਾ ਇਹਨੇ ਤਿਆਰ ਕੀਤਾ ਵਾ, ਓਨਾ ਹੀ ਗਾਂਹ ਨੂੰ ਆ ਤੇ ਓਨਾ ਹੀ ਪਛਾਣ ਨੂੰ ਆ। ਅਜੇ ਬਾਕੀ ਜਿਸ ਤਰ੍ਹਾਂ ਚਵਾਈਆਂ ਹੋ ਗਈਆਂ ਤੇ ਆ ਥਣ ਵੀ ਦੇਖ ਸਕਦੇ ਚੰਗਾ ਤਿਆਰ ਕਰ ਲਿਆ ਇਹਨੇ। ਤੇ ਆਹ ਬੱਚਾ ਜੀ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਗਾਂ ਤੁਹਾਨੂੰ ਦਿਖਾਉਣੀ ਆ, ਇਹਦੇ ਮਗਰ ਵੱਛੀ ਜੀ ਵੀਰ ਜੀ?
ਭਾਜੀ ਵੱਛੀ ਜੇ ਇਹਦੇ ਮਗਰ ਵੇਖੋ, ਬਹੁਤ ਇੰਪੋਰਟਡ ਟੀਕੇ ਦੀ ਵੱਛੀ ਹੈ, ਬੱਚਾ ਬਹੁਤ ਪਿਆਰਾ ਵੇਖੋ।
ਇਹਦੇ ਮਗਰ ਵੱਛੀ ਬੜੀ ਪਿਆਰੀ ਆ। ਠੀਕ ਹੈ ਜੀ।
ਅਜੇ ਦੋਵਾਂ ਦਿਨਾਂ ਦਾ ਬੱਚਾ ਜੇ ਆ,
ਤੇ ਥਣ ਦੇਖ ਸਕਦੇ ਇਹਦੇ ਵੀ ਚੰਗੇ ਗੈਪ ਤੇ ਆ। ਕਿੰਨੇ ਦਿਨਾਂ ਦਾ ਦੱਸਿਆ ਜੀ?
ਦੋਵਾਂ ਦਿਨਾਂ ਦਾ।
ਅੱਛਾ, 2 ਦਿਨ ਹੀ ਹੋਏ ਅਜੇ ਵੱਛੀ ਨੂੰ।
ਹਾਂ, 2 ਦਿਨ ਹੋ ਗਏ।
ਹਾਈਟ ਲੈਂਥ ਇਹਦੇ ਵੀ ਚੰਗੀ ਆ।
ਹਾਂ, ਗਰੋਥ ਬੜੀ ਬੱਚੇ ਆ।
ਇਹਦੇ ਮਗਰ ਵੱਛੀ ਆ ਤੇ ਆਹ ਵੱਛਾ ਆ ਗਿਆ ਜਿਹੜਾ, ਆਹ ਮੇਲ ਕਾਫ ਆ ਤੇ ਆਹ ਫੀਮੇਲ ਕਾਫ ਆ।
ਬੱਚਾ
ਤੇ ਇਹਦੇ ਕੋਲ ਵੀਰ ਜੀ ਕਿੰਨਾ ਜੀ ਬੋਲਾ ਫਿਰ?
ਇਹਦੇ ਕੋਲ ਬੌਲਾ ਵੀ ਜੀ 17-18 ਕਿਲੋ ਜੀ।
17-18 ਲੀਟਰ ਤਿਆਰ ਆ। ਤੇ ਕਿੰਨਾ ਕੁ ਚਵਾਈ ਜਾਊਗੇ?
ਹਾਂ, ਦੋਵਾਂ ਦਿਨਾਂ ਦੀ। ਭਾਜੀ ਇਹ 25 ਲੀਟਰ ਤੋਂ ਬਾਹਰ ਜਾਊਗਾ।
ਅੱਛਾ, ਤੋਰ ਦਈਏ ਫਿਰ ਇਹਨੂੰ ਇੱਕ ਵਾਰੀ।
ਤੋਰ ਦੇ
ਚੰਗੇ ਕੱਦ ਕਾਠ ਵਾਲੀ ਆ। ਲੈ ਵੀਰ ਜੀ, ਹਾਈਟ ਲੈਂਥ ਦੀ ਜਿਹੜੀ ਚੰਗੀ ਆ। ਤੇ ਮਗਰ ਵੀ ਇਹਦੇ ਵੱਛੀ ਆ। ਵੀਰ ਜੀ, ਇਹ ਥੋੜੀ ਜਿਹੀ ਬਾਈ ਨਹੀਂ ਵਿਖਾਉਂਦੀ?
ਭਾਜੀ, ਭਾਲ ਜੀ ਇੱਕ ਬੰਨੇ, ਤਾਜੀ ਸੂਈ ਹੈ ਨਾ ਪਰਸੋਂ ਦੀ, ਤੇ ਭਾਲ ਜੇ, ਹੋਰ ਕੋਈ ਗੱਲਬਾਤ ਨਹੀਂ।
ਅੱਛਾ, ਠੀਕ ਆ। ਉਸ ਤਰ੍ਹਾਂ ਥਣ ਥੁਣ ਓਕੇ ਪੂਰੇ?
ਥਣ ਥੁਣ ਪੂਰੇ ਓਕੇ ਪਏ, ਸੀਲ ਠੰਡੀ ਬੜੀ, ਭਾਵੇਂ ਇਦਾਂ ਬਹਿ ਜਾਓ, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਚਵਾਈ ਚੂਈ ਦੇ ਵਿੱਚ ਕਿੱਦਾਂ। ਹਾਂ
ਠੀਕ ਹੈ। ਹਾਂ, ਦੇਖ ਸਕਦੇ ਧਾਰ ਬਿਲਕੁਲ ਸਾਫ਼ ਹੈ ਜਿਹੜੀ ਇਹਦੀ।
ਹਾਂ
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਹਾਂ, ਦੇਖ ਸਕਦੇ ਚਾਰੇ ਥਣਾਂ 'ਚ। ਤੇ ਇਹਦਾ ਮੁੱਲ ਕੀ ਜੇ ਵੀਰ ਜੀ ਫਿਰ?
ਭਾਜੀ ਇਹਦਾ ਵੀ ਕੱਦ ਤੇ ਦੁੱਧ ਦੇ ਹਿਸਾਬ ਨਾਲ ਮੁੱਲ ਬਿਲਕੁਲ ਜਾਇਜ਼ ਜਿਹਾ ਹੀ ਆ।
ਕਿੰਨਾ?
ਮੁੱਲ ਕਰਾਉਣ ਨੂੰ ਭਾਵੇਂ ਇਹਦਾ 95 96 ਜੋ ਮਰਜ਼ੀ ਕਰ ਦਈਏ, ਠੀਕ ਆ।
ਹਾਂਜੀ।
ਜੈਸ ਨੂੰ ਹੀ ਭਾਜੀ 80,000 ਦੀ ਗਾਂ ਦੇ,
ਅੱਛਾ, 80,000 ਦੀ ਦੇ ਦੋਗੇ, ਵਿੱਚ 2000 ਛੋਟ ਕਰ ਦੋਗੇ, ਇਹ 78,000 ਦੀ ਦੋਗੇ।
80,000 ਦੀ, 2000 ਰੁਪਏ ਛੋਟ। ਹਾਂਜੀ ਹਾਂਜੀ, 70,000 ਦੀ ਗਾਂ ਦੇ।
ਤੇ ਦੁੱਧ ਮੌਕੇ ਤੇ ਕਿੰਨਾ ਚਵਾ ਕੇ ਦੋਗੇ?
ਦੁੱਧ ਬੌਲਾ ਇਹਦੇ ਕੋਲ 17-18 ਕਿਲੋ ਤਿਆਰ ਹੈ, ਜਿਹੜਾ ਚਵਾ ਕੇ ਦੇਵਾਂਗੇ।
ਜਿਹੜਾ ਚਵਾ ਕੇ ਦੋਗੇ।
ਬਾਕੀ ਬੱਚਾ ਬਹੁਤ ਵਧੀਆ ਆ, ਜੇ ਕੋਈ ਚੰਗਾ ਫਾਰਮ ਤਿਆਰ ਕਰਨਾ ਹੋਵੇ, 6-7 ਮਹੀਨਿਆਂ 'ਚ ਵਹਿੜ ਨਾਲ ਬਣ ਜਾਂਦੀ ਹੈ।
ਠੀਕ ਹੈ ਜੀ। ਤੇ ਮਗਰ ਇਹਦੇ ਵੱਛੀ ਵੀ ਚੰਗੀ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ
ਬਾਕੀ ਇਹ ਆ ਕਿ ਚਲੋ ਆਪਣੀ ਕੋਈ ਵੀਰ ਸਮਝਣਾ ਵੇਖ ਚਾਖ ਕੇ ਖੜੇ। ਤੇ ਹੁਣ ਆ ਵੀ ਸੂਈ ਸਵਾਈ ਆ।
ਹਾਂਜੀ। ਇਹ ਜਰਸੀ ਜੇ ਭਾਜੀ, ਵੱਛਾ ਜਿਹਦਾ।
ਇਹਦੇ ਮਗਰ ਕੀ ਜੇ? ਵੱਛਾ ਕਾਫੀ ਪਲਿਆ ਇਹਦੇ ਮਗਰ ਹਨਾ।
ਹਾਂਜੀ ਹਾਂਜੀ। ਇਹ ਸੀਲ ਠੰਡੀ ਇੰਨੀ, ਭਾਵੇਂ ਇਹਨੂੰ ਇਦਾਂ ਬਹਿ ਜਾਓ, ਇੰਨੀ ਜ਼ਿਆਦਾ ਚਵਾਈ ਚੰਗੀ ਤੇ ਸਾਰੇ ਬਹੁਤ ਵਧੀਆ ਵੈੜ ਵਾ।
ਅੱਛਾ, ਠੀਕ ਆ। ਠੀਕ ਆ। ਹਾਂ, ਦੇਖ ਸਕਦੇ ਜੀ, ਚਵਾ ਜਿਹੜਾ ਇਹਦਾ ਵੀ ਬਿਲਕੁਲ ਸਾਫ਼ ਆ।
ਇਹਦੇ ਕੋਲ 15 ਕਿਲੋ ਭਾਜੀ ਦੁੱਧ ਤਿਆਰ ਆ।
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਜੇ।
ਪੰਜਵਾਂ ਦਿਨ ਆ।
ਹਾਂ ਭਾਜੀ, 17 18 ਕਿਲੋ ਆਰਾਮ ਨਾਲ ਦੁੱਧ ਚਵਾਊਗੀ ਵੱਛੀ।
ਤੇ ਇਹ ਕਿੰਨਾ ਚਵਾਈ ਜਾਊਗੀ? ਚਲੋ ਫਿਰ ਤੋਰ ਦਈਏ ਇਹਨਾਂ ਵੀ। ਸੂਆ ਕਿੰਨਵਾਂ ਇਹਦਾ?
ਸੂਆ ਭਾਜੀ ਇਹਦਾ ਪਹਿਲਾ ਹੈ।
ਅੱਛਾ ਜੀ, ਪਹਿਲਾ ਹੀ ਸੂਆ ਦੱਸ ਦੇ ਇਹਦਾ ਵੀ। ਬਾਕੀ ਚਿਹਰਾ ਬੜਾ ਪਿਆਰਾ ਇਹਦਾ, ਜਰਸੀ ਆ ਜਿਹੜੀ ਇਹ ਵੀ। ਆ ਜਾ ਲੈ ਆਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਭਾਜੀ ਇਹਦਾ ਵੀ ਮੁੱਲ ਬਿਲਕੁਲ ਜਾਇਜ਼ ਜੀ, 45,000 ਦੀ ਵੀਰ ਜੀ ਵੈੜ ਦੇ ਦਾਂਗੇ, 2000 ਰੁਪਇਆ ਛੋੜ।
ਕਿੰਨਾ? 45,000 ਦੀ। ਅੱਛਾ, ਵਿੱਚ 2000 ਛੋਟ ਕਰ ਦੋਗੇ, 43,000 ਦੀ ਦੇ ਦੋਗੇ।
ਹਾਂ, 43,000 ਦੀ ਵੱਛੀ ਦੇ ਦਾਂਗੇ। ਹਾਂਜੀ ਹਾਂਜੀ, ਫੋਨ ਲਾਵੇ ਜਿਹੜੀ ਗੱਲ।
ਬਾਕੀ ਕੋਈ ਫੋਨ ਲਾਵੇ ਮਾਨਤਾ ਹੋ ਜੂ ਮੌਕੇ ਤੇ,
15 ਕਿਲੋ ਦੁੱਧ ਪੂਰਾ ਤਿਆਰ ਹੈ ਇਹਦੇ ਕੋਲ ਜਿੰਨਾ ਮਰਜ਼ੀ।
ਜਿਹੜਾ ਮੌਕੇ ਤੇ ਤਿਆਰ ਆ। ਠੀਕ ਹੈ ਜੀ। ਤੇ ਹੁਣ ਇੱਕ ਜਰਸੀ ਬਾਹਰ ਇੱਕ ਹੋਰ ਗੱਭਣ ਆ ਗਈ ਜਿਹੜੀ, ਤੋਰ ਹੀ ਦਈਏ ਵੀਰ ਜੀ ਇੱਕ ਵਾਰੀ ਇਹਨੂੰ ਵੀ।
ਤੋਰ ਸੂਆ ਭਾਜੀ ਇਹਦਾ ਦੂਜਾ ਸੂਆ ਜੀ, ਬਹੁਤ ਪਿਆਰੀ ਖੂਬਸੂਰਤ ਵੱਛੀ ਹੈ।
ਸੂਆ ਕਿੰਨਵਾਂ ਸੂਣਾ ਇਹਨੇ? ਦੂਸਰਾ ਸੂਆ। ਚਿਹਰਾ ਦਿਖਾ ਦਈਏ ਇਹਦਾ ਇੱਕ ਵਾਰੀ। ਠੀਕ ਹੈ ਜੀ, ਲੈ ਜਾਓ ਵੀਰ ਜੀ।
ਤੋਰ ਦੇ
ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਜੀ।
ਪੋਲੀ ਬੜੀ ਵੇਖੋ ਭਾਜੀ, ਬਹੁਤ ਲੇਵਾ ਬਣਾਉਣਾ ਇਹਨੇ।
ਠੀਕ ਆ, ਅਜੇ ਭਰਨੀ ਆ ਪੂਰੀ। ਲੈ ਜਾਓ ਵੀਰ ਜੀ। ਥੋੜਾ ਜਿਹਾ ਝੱਬੂ ਤੋਂ ਤੁਰਨ ਦਾ ਕਰਦੀ ਆ।
ਗੋਹਾ ਕਰ ਲੈਣਾ ਅੰਦਰ ਲੈ ਜਾਣਾ ਥੱਲੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਭਾਜੀ ਇਹ ਵੀ ਵੱਛੀ ਦੁੱਧ ਚੰਗੀ ਕੋ ਮੇਰਾ ਭਰਾ ਸਾਂਭੂਗਾ ਤੇ ਭਾਵੇਂ 20 ਕਿਲੋ ਦੁੱਧ ਹੀ ਕਰਦੇ। ਵੇਖੋ ਝਾਲਰ ਕਿੰਨੀ ਥਾਣ ਥੂਣ ਦੀ ਪੂਰੀ ਫੁੱਲ ਗਰੰਟੀ।
ਠੀਕ ਆ। ਤੇ ਉਹ ਤਰ੍ਹਾਂ ਨਾਰਮਲ ਸੇਵਾ ਤੇ ਕਿੰਨਾ ਕੁ ਚਵਾਈ ਜਾਊਗੀ?
ਨੋਰਮਲ ਸੇਵਾ ਦੇ 15 ਕਿਲੋ ਤੋਂ ਨਹੀਂ ਭਾਜੀ ਜਾਂਦੀ।
ਠੀਕ ਆ। ਤੇ ਮੁੱਲ ਇਹਦਾ?
ਮੁੱਲ ਇਹਦਾ ਭਾਜੀ 45,000 ਰੁਪਈਆ, 2000 ਇਹਦੀ ਵੀ ਛੋੜ।
ਅੱਛਾ, 43,000 ਦੀ ਇਹ ਵੀ ਦੇ ਦੇਣੀ ਆ।
ਹਾਂਜੀ, 43,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਇੱਕ ਝੋਟੀ ਹੈ ਭਾਜੀ,
ਤੇ ਇੱਕ ਮੱਝ ਵੀ ਦਿਖਾ ਦਈਏ ਫਿਰ ਹੁਣ। ਝੋਟੀ ਵੀ ਆ ਦੇਖ ਸਕਦੇ ਜੇ, ਸੋਹਣੀ ਝੋਟੀ ਆ ਜੇ, ਗੱਭਣ ਆ ਜਿਹੜੀ। ਇਹ ਵੀ ਗਾਵਾਂ ਵਾਂਗੂ ਹਵਾਨਾ ਦੇ ਹੀ ਤਿਆਰ ਕਰਨ ਤੇ ਪੂਰੀ ਵੱਡੀ ਆ, ਚੰਗੇ ਕੱਦ ਕਾਠ ਦੀ, ਚੰਗੇ ਪਿੱਠ ਪੁੜੇ ਦੀ ਮੀਨੀ ਝੋਟੀ ਆ ਜਿਹੜੀ ਇਹ।
ਬਹੁਤ ਜ਼ਿਆਦੀ ਭਰੀ ਚੰਗੀ ਝੋਟੀ।
ਚੰਗੀ ਸਾਂਭੀ ਸੁੰਭੀ ਆ, ਦੇਖ ਸਕਦੇ ਜੇ।
ਬਿਲਕੁਲ ਕੰਪੈਕਟ ਹਵਾਨਾ, ਬਿਲਕੁਲ ਬਰਾਬਰ ਹਵਾਨਾ ਜਿਹੜਾ ਦਈ ਤਿਆਰ ਕਰਨਾ। ਇਹਦਾ ਕਿੰਨਵਾਂ ਸੂਆ ਵੀਰ ਜੀ?
ਇਹਦਾ ਦੂਜਾ ਸੂਆ ਜੀ।
ਇਹਦਾ ਦੂਸਰਾ ਸੂਆ ਆ।
ਉਧਰ ਤੋਰ ਕੇ ਅੰਦਰ ਲੈ।
ਤੋਰ ਕੇ ਪਹਿਲਾਂ ਤੁਹਾਨੂੰ ਦਿਖਾ ਦਈਏ। ਉਸ ਤਰ੍ਹਾਂ ਜੇ ਟਾਈਮ ਕਿੰਨਾ ਲੱਗ ਜੂ ਵੀਰ ਜੀ ਇਹ?
ਟਾਈਮ ਹੈ ਭਾਜੀ 10 ਦਿਨ ਪਏ ਮਹੀਂ ਦੇ।
10 ਦਿਨ ਅਜੇ ਪਏ ਸੂਣ ਚ। ਜੇ ਪੁੜਿਆਂ ਤੋਂ ਆਪਾਂ ਦੇਖ ਸਕਦੇ ਹਾਂ, ਕੋਈ ਗੱਲਬਾਤ ਨਹੀਂ ਹੈ। ਤੇ ਥੱਲਿਆਂ ਦੇਖ ਸਕਦੇ ਜੀ, ਥੱਲਿਆਂ ਪੂਰੀ ਤਿਆਰੀ 'ਚ ਆ ਜਿਹੜੀ, ਚੰਗੇ ਵੱਡੇ ਕੱਦ ਕਾਠ ਵਾਲੀ ਆ। ਥੋੜਾ ਡਰਦੀ ਆ।
ਅੰਦਰ ਲੈ ਜਾ।
ਆਹ ਦੇਖ ਸਕਦੇ ਜੀ, ਪੂਰੇ ਵਧੀਆ ਪਿੱਠ ਪੁੜੇ ਵਾਲੀ ਆ ਜਿਹੜੀ।
ਬਹੁਤ ਝੋਟੀ ਭਾਜੀ ਚੰਗੀ ਹੈ।
ਚੰਗੀ ਦੀ।
ਫੁੱਟ ਲੇਵਾ ਝੋਟੀ ਨੇ ਹੋਰ ਪਿੱਛੇ ਨੂੰ ਕਰਨਾ, 20 ਕਿਲੋ ਵਾਲੀ ਹੈ ਭਾਜੀ।
ਠੀਕ ਹੈ।
ਅਸਲ ਦੂਜੀ ਵੀਡੀਓ 'ਚ ਪਾਉਣੀ ਸੀ ਝੋਟੀ ਇਹ, ਮਤਲਬ ਸਵਾ ਸਵੂ ਕੇ ਵਧੀਆ, ਸਾਨੂੰ ਮਾਣ ਹੈ ਝੋਟੀ ਤੇ।
ਅੱਛਾ।
ਹਾਂ, 20 ਕਿਲੋ ਦੁੱਧ ਚਵਾਊਗੀ ਕੱਟੀ।
ਅੱਛਾ, 20 ਲੀਟਰ ਦੁੱਧ ਚਵਾ ਦੂਗੀ।
ਹਰਿਆਣੇ ਦੀ ਭਾਜੀ ਝੋਟੀ।
ਚੰਗੀ ਰੀਝ ਨਾਲ ਸਾਂਭੀ ਆ ਕਿਸੇ ਨੇ ਨਾ।
ਰੀਝ ਨਾਲ ਸਾਂਭੀ ਹੈ।
ਦੋ ਮੱਝਾਂ ਵਰਗੀ ਤੇ ਕੱਲੀ ਆ।
ਕੱਲੀ ਕੱਲੀ ਹੈ।
ਤੇ ਗੱਡੀ 'ਚ ਵੀ ਕੱਲੀ ਪੈਣੀ ਆ ਨਾ ਮੈਂ।
ਕੱਲੀ ਆਈ ਵੀ ਕੱਲੀ ਏ।
ਅੱਛਾ।
ਹਾਂ, ਬਹੁਤ ਝੋਟੀ ਚੰਗੀ ਆ।
ਇਹ ਆ ਕਿ ਇਹ ਝੋਟੀ ਦਾ ਕੋਈ ਇੱਥੇ ਆਣ ਕੇ ਪਸੰਦ ਕਰਕੇ ਸੌਦਾ ਕਰੇ।
ਆ ਕੇ ਪਸੰਦ ਕਰਕੇ ਸੌਦਾ ਕਰੇ।
ਜਿਹੜਾ ਸ਼ੌਕੀਨ ਆ ਵੀਰ ਸੋਹਣੀਆਂ ਝੋਟੀਆਂ ਰੱਖਣ ਦਾ।
ਸ਼ੌਕੀਨ ਬੰਦਾ।
ਹਾਂਜੀ। ਉਤੋਂ ਮੀਨੀ ਝੋਟੀ ਆ ਜਿਹੜੀ। ਤੇ ਕਿੰਨਾ ਦੁੱਧ ਵੀਰ ਜੀ ਦੱਸਿਆ ਚਵਾ ਜੂਗੀ?
ਦੁੱਧ 20 ਕਿਲੋ ਭਾਈ ਝੋਟੀ ਚਵਾ ਦੂਗੀ।
ਅੱਛਾ ਵੀ।
ਅਸਲ ਦਿਲੋਂ ਮਨ ਇਹ ਆ ਵੀ ਝੋਟੀ ਸੂਗੀ ਤੇ ਫੇਰ ਵੇਚਣ ਦਾ ਮਨ ਆ।
ਅੱਛਾ।
ਹਾਂ,
ਆ ਪਹਿਲਾਂ ਤੁਸੀਂ ਕਹਿੰਦੇ ਸੀ ਕਿ ਅਗਲੀ ਵੀਡੀਓ 'ਚ ਹੀ ਪਾਵਾਂਗੇ।
ਵੀਡੀਓ 'ਚ ਪਾਉਣੀ ਹੈ।
ਠੀਕ ਆ।
ਬਸ ਇਹ ਤਾਂ ਭਰਾਵਾਂ ਨੂੰ ਇੱਕ ਸ਼ੋਅ ਹੀ ਕਰਾਉਣਾ ਵਾ।
ਕਿ ਅੱਜ ਇੱਕ ਹਿਸਾਬ ਦੀ ਵਿਖਾਈ ਆ ਬਸ।
ਵਿਖਾਈ ਆ।
ਤੇ ਮੁੱਲ ਮੁੱਲ ਫਿਰ ਇਹਦਾ ਦੱਸਣਾ ਕਿ ਅਗਲੀ
ਇਹਦਾ ਕਰਾਂਗੇ ਜਦੋਂ ਸੂਪੂਗੀ ਝੋਟੀ ਉਦੋਂ ਹੀ।
ਅੱਛਾ।
ਹਾਂ, ਕਿਉਂਕਿ ਇੱਕ ਤੇ ਹੁੰਦਾ ਨਾ ਵੀ ਗੱਭਣ ਡੰਗਰ ਆ, ਵੇਚ ਦੋ ਇਹਨੂੰ।
ਹਾਂਜੀ, ਹਾਂਜੀ।
ਇਹਦਾ ਸਾਨੂੰ ਇਹ ਆ ਵੀ ਅਸੀਂ ਤੇ ਇਹ ਮਤਲਬ ਥਾਪੀ ਮਾਰ ਕੇ ਵੀ ਕਹਾਂਗੇ ਸੋਨੇ ਵਰਗੀ।
ਇਹ ਆ ਕਿ ਸਵਾ ਕੇ ਵੀ ਦੇ ਦੋਗੇ?
ਸਵਾ ਕੇ ਵੀ ਦੇ ਦਾਂਗੇ।
ਕੋਈ ਫੋਨ ਕਰੇ ਹਨਾ ਇੱਕ ਵਾਰੀ।
ਕਰੇ ਤੇ ਲੇਵਾ ਵੇਖੋ ਭਾਜੀ।
ਠੀਕ ਹੈ ਜੀ।
ਕਹਿ ਦਿੰਦੇ ਇੱਥੇ ਇੱਥੇ ਬਾਹਾਂ ਲੈ ਜਾਂਦੇ ਲੋਕ, ਫੁੱਟ ਕੱਟੀ ਹੁਣੇ ਬਾਹਰ ਹੈ।
ਠੀਕ ਹੈ, ਤੇ ਜੇ ਪੁੜਿਆਂ ਤੋਂ ਆਪਾਂ ਦੇਖ ਸਕਦੇ ਹਾਂ, ਕੋਈ ਗੱਲਬਾਤ ਨਹੀਂ ਹੈ।
ਚੇਤਾ ਨਹੀਂ ਝੋਟੀ ਨੂੰ ਇਹਦੇ।
ਠੀਕ ਹੈ ਜੀ।
ਹਾਂ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ?
ਠੀਕ ਹੈ ਵੀਰ ਜੀ। ਠੀਕ ਹੈ ਜੀ। ਸਾਰੇ ਭਰਾਵਾਂ ਨੂੰ ਵੀ ਚਲੋ ਆਪਣਾ ਜਿੱਥੋਂ ਮਾਲ ਲੈਂਦੇ ਆ, ਆਪਣਾ ਸੋਚ ਸਮਝ ਕੇ
ਤਸੱਲੀ ਕਰਕੇ ਵੇਖ ਚਾਖ ਕੇ ਖੜਿਆ ਕਰੋ ਹਨਾ। ਠੀਕ ਹੈ ਵੀਰ ਜੀ।
ਬਸ ਇਹ ਆ ਵੀ ਹੁਣ ਚਲੋ ਬਾਜ਼ਾਰ ਵੀ ਤੇਜ਼ ਆ, ਬਾਹਰ ਮਾਲ ਵਪਾਰੀਆਂ ਨੂੰ ਵੀ ਘੱਟ ਹੀ ਮਿਲ ਰਿਹਾ ਆ।
ਹਾਂਜੀ, ਹਾਂਜੀ।
ਚੰਗੀ ਚੀਜ਼ ਦਾ ਤੁਹਾਨੂੰ ਪਤਾ ਰੇਟ ਮੰਦਾ ਪੈਂਦਾ ਨਹੀਂ ਕਦੀ ਵੀ।
ਹਾਂਜੀ, ਹਾਂਜੀ।
ਹਾਂਜੀ।
ਠੀਕ ਹੈ। ਬਾਕੀ ਇੱਕ ਆ ਹੁਣੇ ਸੂਈ ਹੈ, ਇਹ ਵੀ ਪਾਸ ਕਰਕੇ ਖੜਨੀ ਆ, ਝੋਟੀ ਪਾਸ ਕਰਕੇ ਖੜੋ। ਤੇ ਜਿਹੜੀਆਂ ਸੂਈਆਂ ਵਾ, ਉਹਨਾਂ ਦੀ ਆਪਣੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।